ਗਰਮੀ ਦਾ ਮੌਸਮ ਹੈ ਔਰ ਤਾਪਮਾਨ ਜਿਹੜਾ ਉਹ ਵਧਿਆ ਹੋਇਆ ਤੇ ਅੱਗ ਲੱਗਣ ਦੀਆਂ ਘਟਨਾਵਾਂ ਕਈ ਥਾਵਾਂ ਤੋਂ ਰਿਪੋਰਟ ਕੀਤੀਆਂ ਜਾ ਰਹੀਆਂ ਲਗਾਤਾਰ। ਮੋਹਾਲੀ ਦੇ ਨਰੂਲਾ ਬੇਸਮੈਂਟ ਦੇ ਵਿੱਚ ਅੱਗ ਲੱਗਣ ਦਾ ਹੁਣ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਮੋਹਾਲੀ ਦੇ ਫੇਜ਼ ਛੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ। ਫਾਇਰ ਬ੍ਰਿਗੇਡ ਮੌਕੇ ਤੇ ਮੌਜੂਦ ਹੈ, ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਅੱਗ ਲੱਗਣ ਦੇ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ। ਫੇਜ਼ ਪੰਜ ਮੋਹਾਲੀ, ਜੋ ਮੋਹਾਲੀ ਦੇ ਫੇਜ਼ ਛੇ ਦਾ ਇਹ ਮਾਮਲਾ ਜਿਹੜਾ ਉਹ ਦੱਸਿਆ ਜਾ ਰਿਹਾ। ਸੋ ਫਾਇਰ ਬ੍ਰਿਗੇਡ ਮੌਕੇ ਤੇ ਮੌਜੂਦ ਹੈ। ਬੇਸਮੈਂਟ ਦੇ ਵਿੱਚ ਦੱਸਿਆ ਜਾ ਰਿਹਾ ਕਿ ਅੱਗ ਜਿਹੜੀ ਹੈ ਉਹ ਲੱਗੀ, ਅੱਗ ਭੜਕੀ ਹੈ। ਸੋ ਨਰੂਲਾ ਬੇਸਮੈਂਟ ਦੇ ਵਿੱਚ ਅੱਗ ਦੇ ਭਾਂਬੜ ਜਿਹੜੇ ਨੇ ਉਹ ਬਲ ਰਹੇ ਨੇ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਇਸ ਵੇਲੇ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਬੇਸਮੈਂਟ ਦੇ ਵਿੱਚ ਜਿਹੜੀ ਆ ਅੱਗ ਲੱਗਣ ਦਾ ਇਹ ਮਾਮਲਾ, ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਕੋਈ ਸਾਫ਼ ਪਤਾ ਜਿਹੜਾ ਨਹੀਂ ਲੱਗ ਸਕਿਆ। ਸੋ ਮੋਹਾਲੀ ਦੇ ਨਰੂਲਾ ਬੇਸਮੈਂਟ ਦੇ ਵਿੱਚ ਅੱਗ ਲੱਗਣ ਦਾ ਇਹ ਮਾਮਲਾ ਸਾਹਮਣੇ ਆਇਆ। ਸੋ ਖੈਰ ਗਰਮੀ ਦੇ ਸੀਜ਼ਨ ਦੇ ਵਿੱਚ ਰੋਜ਼ ਹਰ ਰੋਜ਼ ਬਹੁਤ ਸਾਰੇ ਮਾਮਲੇ ਜਿਹੜੇ ਅਜਿਹੇ ਰਿਪੋਰਟ ਕੀਤੇ ਜਾ ਰਹੇ ਨੇ ਜਿੱਥੇ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਇੱਥੋਂ ਤੱਕ ਕਿ ਕਈ ਵਾਰ ਵਾਹਨਾਂ ਨੂੰ ਵੀ ਅੱਗ ਲੱਗ ਜਾਂਦੀ ਹੈ, ਜਾਨੀ ਨੁਕਸਾਨ ਤੱਕ ਵੀ ਹੁੰਦਾ ਔਰ ਇਮਾਰਤਾਂ ਦੇ ਵਿੱਚ ਜਿਹੜਾ ਅੱਗ ਲੱਗਣ ਦਾ ਸਿਲਸਿਲਾ ਵੀ ਲਗਾਤਾਰ ਇਸ ਗਰਮੀ ਦੇ ਸੀਜ਼ਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਇੱਥੇ ਜਾਰੀ ਨੇ। ਮੋਹਾਲੀ ਦੇ ਵਿੱਚ ਇਹ ਅੱਗ ਦਾ ਤਾਂਡਵ, ਬੇਸਮੈਂਟ ਦੇ ਵਿੱਚ ਦੱਸਿਆ ਜਾ ਰਿਹਾ ਕਿ ਅੱਗ ਲੱਗੀ ਹੈ ਔਰ ਅੱਗ ਲੱਗਣ ਦੇ ਕਾਰਨ ਕੀ ਨੇ ਇਸ ਦੇ ਬਾਰੇ ਹਲੇ ਕੁਝ ਤਸਵੀਰ ਸਾਫ਼ ਨਹੀਂ ਹੋ ਪਾਈ ਹੈ। ਕੁਝ ਪਤਾ ਨਹੀਂ ਲੱਗ ਸਕਿਆ ਕਿ ਆਖਰਕਾਰ ਬੇਸਮੈਂਟ ਦੇ ਵਿੱਚ ਅੱਗ ਜਿਹੜੀ ਹੈ ਉਹ ਕਿੱਦਾਂ ਲੱਗ ਗਈ। ਆਮ ਤੌਰ ਤੇ ਬੇਸਮੈਂਟ ਦਾ ਜੋ ਤਾਪਮਾਨ ਜਿਹੜਾ ਉਹ ਜੋ ਉੱਪਰਲੀ ਫਲੋਰਸ ਹੁੰਦੀਆਂ ਨੇ ਉਹਨਾਂ ਤੋਂ ਕੁਝ ਘੱਟ ਜ਼ਰੂਰ ਹੁੰਦਾ, ਪਰ ਇੱਥੇ ਅੱਗ ਕਿਉਂ ਲੱਗੀ, ਕਿਵੇਂ ਲੱਗੀ, ਕੀ ਕੋਈ ਜਵਲਨਸ਼ੀਲ ਪਦਾਰਥ ਪਿਆ ਸੀ, ਤਾਂ ਇਹ ਸਾਰੀਆਂ ਚੀਜ਼ਾਂ ਫਿਲਹਾਲ ਜਾਂਚ ਦਾ ਵਿਸ਼ਾ ਜ਼ਰੂਰ ਹੋਣਗੀਆਂ, ਪਰ ਫਾਇਰ ਬ੍ਰਿਗੇਡ ਮੌਕੇ ਤੇ ਮੌਜੂਦ ਹੈ। ਮੋਹਾਲੀ ਦੇ ਫੇਜ਼ ਛੇ ਦੋ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਮੇਰੇ ਸਹਿਯੋਗੀ ਇਸ ਵੇਲੇ ਜੋ ਜਿੱਥੇ ਘਟਨਾ ਹੋਈ ਆ ਉੱਥੇ ਮੌਜੂਦ ਨੇ, ਬਜ਼ਮ ਵਰਮਾ ਮੇਰੇ ਸਹਿਯੋਗੀ। ਬਜ਼ਮ, ਕੀ ਕੁਝ ਜਾਣਕਾਰੀ ਹੈ, ਕੀ ਕੁਝ ਅਪਡੇਟ ਹੈ ਹਾਲੇ ਤੱਕ ਇਸ ਜੋ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ?
ਦੇਖੋ, ਬਿਲਕੁਲ ਤੁਹਾਨੂੰ ਦੱਸ ਦਈਏ, ਕੱਲ ਸ਼ਾਮ ਸੱਤ ਵਜੇ ਦੇ ਕਰੀਬ ਦੀ ਜਿਹੜੀ ਜਾਣਕਾਰੀ ਮਿਲ ਰਹੀ ਕਿ ਅੱਗ ਲੱਗੀ ਹੋਈ ਸੀ ਤੇ ਹੁਣ ਉਹਨੂੰ ਬੁਝਾ ਲਿੱਤਾ ਗਿਆ। ਕਿ ਪਰ ਤਸਵੀਰ ਮੈਂ ਕੈਮਰਾ ਪਰਸਨ ਨੂੰ ਵੀ ਕਹੂੰਗਾ ਉਹ ਵੀ ਜ਼ਰੂਰ ਦਿਖਾਉਂਦੇ ਰਹਿਣ, ਕਿਉਂਕਿ ਜਿਹੜੀ ਡੈਕੋਰੇਸ਼ਨ ਹੁੰਦੀ ਹੈ, ਬਰਥਡੇ ਡੈਕੋਰੇਸ਼ਨ ਪਾਰਟੀਆਂ, ਉਹਦੀ ਇਹ ਦੁਕਾਨ ਸੀਗੀ ਤੇ ਬੇਸਮੈਂਟ 'ਚ ਸਾਰਾ ਸਮਾਨ ਪਿਆ ਸੀ। ਜਦ ਹੁਣ ਅੱਗ ਕਿਸ ਤਰੀਕੇ ਨਾਲ ਲੱਗੀ ਹੈ ਇਹ ਹਲੇ ਜਾਣਕਾਰੀ ਨਹੀਂ ਹੈ। ਮੇਰੇ ਨਾਲ ਫਾਇਰ ਅਫਸਰ ਜ਼ਰੂਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ ਜੀ, ਕੀ ਜਾਣਕਾਰੀ ਮਿਲੀ, ਕਦ ਅੱਗ ਲੱਗੀ ਸੀਗੀ, ਕਾਰਨ ਕੀ ਰਹੇ ਨੇ, ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ, ਕੁਝ ਉਸ ਬਾਰੇ ਜਾਣਕਾਰੀ?
ਦੇਖੋ ਭਾਜੀ, ਇਹ ਕੱਲ ਸੱਤ ਵਜੇ ਦੀ ਘਟਨਾ ਹੈਗੀ ਹੈ, ਜਦੋਂ ਸਾਨੂੰ ਫੋਨ ਗਿਆ ਸੀ ਫੇਸ ਵਨ 'ਚ ਕਿ ਅੱਗ ਲੱਗੀ ਹੈ। ਤਾਂ ਤੁਰੰਤ ਫੇਸ ਵਨ 'ਚੋਂ ਸਾਡੇ ਗੱਡੀ ਆਈ ਇੱਥੇ, ਉਹਨਾਂ ਨੇ ਦੇਖਿਆ ਕਿ ਅੱਗ ਜ਼ਿਆਦੇ ਹੈ। ਨਾਲ ਹੀ ਮੈਨੂੰ ਕਾਲ ਚੱਲ ਗਈ, ਅਸੀਂ ਸਾਰੇ ਅਫਸਰਾਂ ਨੂੰ ਵੀ ਬੁਲਾ ਲਿਆ ਇੱਥੇ। ਸਾਡਾ ਸਟਾਫ ਜਿਹੜਾ ਆਫ ਡਿਊਟੀ ਸੀ ਉਹ ਵੀ ਆ ਗਿਆ ਇੱਥੇ, ਗੱਡੀਆਂ ਵੀ ਆ ਗਈਆਂ। ਕੱਲ ਸ਼ਾਮ ਦੇ ਅਸੀਂ ਸਟਰਗਲ ਕਰਦੇ ਪਏ ਹਾਂ, ਲਗਭਗ ਹੁਣ ਕੰਟਰੋਲ ਹੈਗੀ ਅੱਗ।
ਰੈਕ ਸੀਗੇ ਇਹਦੇ ਵਿੱਚ, ਦੁਕਾਨ ਦੇ ਵਿੱਚ ਰੈਕਾਂ ਦੇ ਵਿੱਚ ਜਿਹੜਾ ਹੈਗਾ ਅ, ਸਮਾਨ ਪਿਆ ਸੀਗਾ, ਜਿੱਦਾਂ ਡੈਕੋਰੇਸ਼ਨ ਦਾ ਸਮਾਨ ਸੀਗਾ, ਉਹ ਥੋੜ੍ਹਾ ਜ਼ਿਆਦਾ ਫਲੇਮੇਬਲ ਹੁੰਦਾ। ਉਹਦੇ ਵਿੱਚ ਕੀ ਹੁੰਦਾ, ਕੁਛ ਵਿਆਹਾਂ ਸ਼ਾਦੀਆਂ ਤੇ ਜਿੱਦਾਂ ਗੈ ਉਹ ਯੂਜ਼ ਕਰਦੇ ਫੋਗ ਵਗੈਰਾ, ਉਹ ਸੀਗਾ, ਉਹਦੇ ਨਾਲ ਅੱਗ ਜ਼ਿਆਦਾ ਲੱਗਦੀ ਹੈਗੀ ਹੈ।
ਇਸ ਤੋਂ ਇਲਾਵਾ ਹੁਣ ਬੁਝ ਗਈ ਅੱਗ ਕਿ ਕਿ ਹਲੇ ਵੀ ਥੋੜ੍ਹੀ ਜਿਹੀ ਲੱਗੀ ਹੋਈ ਹੈ, ਕਿਉਂਕਿ ਧੂੰਆਂ ਤਾਂ ਇਸ ਦੇਖ ਰਹੇ ਨਿਕਲ ਰਿਹਾ ਹੈ।
ਸਹੀ ਹੈ। ਇਹ ਕੁਛ ਤਾਂ ਸਟੀਮ ਹੈ ਜੀ, ਜਿੱਦਾਂ ਗਰਮ ਪਾਣੀ ਤੇ ਆਪਾਂ ਕੁਛ ਪਾਉਂਦੇ ਆ ਨਾ, ਪਾਣੀ ਵਗੈਰਾ ਤੋਂ ਸਟੀਮ ਜਾਂਦੀ ਹੈ, ਥੋੜ੍ਹਾ ਬਹੁਤਾ ਹੋਊਗਾ। ਸਾਡੀ ਅਪਰੋਚ ਹੈਗੀ ਹੈ ਹੁਣ, ਪਹਿਲਾਂ ਅਪਰੋਚ ਨਹੀਂ ਸੀ, ਹੁਣ ਅਪਰੋਚ ਹੈਗੀ ਹੈ ਨਾ ਸਾਡੀ। ਧੂੰਆਂ ਹੈ ਨਹੀਂਗਾ। ਪਹਿਲਾਂ ਤਾਂ ਸੁਬਾਹ ਮੈਂ ਆ ਕੇ ਦੇਖਿਆ ਤਾਂ ਬਿਲਕੁਲ ਵੀ ਨਹੀਂ ਸੀ ਦਿਸਦਾ, ਜ਼ਿਆਦਾ ਧੂੰਆਂ ਸੀਗਾ, ਹੁਣ ਹੈ ਨਹੀਂਗਾ ਜ਼ਿਆਦਾ।
ਅਸੀਂ ਦੀਵਾਰ ਤੋੜੀ ਗਈ ਹੈ ਕਿ ਦੀਵਾਰ ਆਪ ਟੁੱਟੀ, ਕਿਉਂਕਿ ਧੂੰਆਂ ਇੰਨਾ ਸੀਗਾ ਕਿ ਕਾਰਨ ਕੀ ਰਿਹਾ?
ਕਾਰਨ ਭਾਜੀ, ਜਿੱਦਾਂ ਇੱਕ ਪੌੜੀ ਜਾਂਦੀ ਹੈ ਨੀਚੇ ਨੂੰ ਹਨਾ, ਪੌੜੀ ਦੇ ਵਿੱਚ ਦੀ ਧੂੰਆਂ ਜ਼ਿਆਦਾ ਸੀਗਾ, ਉੱਥੋਂ ਦੀ ਸਾਡੀ ਅਪਰੋਚ ਹੈ ਨਹੀਂ ਸੀ। ਫਿਰ ਅਸੀਂ ਸਾਈਡ ਤੋਂ ਤੋੜਿਆ ਇਹਨੂੰ ਤੇ ਦੋ ਜਗ੍ਹਾ ਤੋਂ ਤੋੜਿਆ। ਇੱਕ ਜਗ੍ਹਾ ਤੇ ਉੱਧਰ ਜ਼ਿਆਦਾ ਬੀਮ ਵਗੈਰਾ ਹੈਗੇ, ਜ਼ਿਆਦਾ ਤੋੜ ਨਹੀਂ ਸਕੇ। ਜਿੰਨਾ ਕੁ ਤੋੜਿਆ ਸੀ ਤੋੜ ਕੇ ਫਿਰ ਉੱਧਰ ਦੀ ਪਾਣੀ ਪਾਇਆ ਇਹਦੇ ਤੇ।
ਫਿਲਹਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਹੁਣ ਲਗਭਗ ਅੱਗ ਜਿਹੜੀ ਹੈ ਬੁਝ ਚੁੱਕੀ ਹੈ, ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ। ਅਸੀਂ ਕਹਿ ਲਈਏ ਬਾਰਾਂ ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ ਨਾ, ਹੁਣ ਤਾਂ ਤੇਰਾਂ ਚੌਦਾਂ ਘੰਟੇ ਹੋ ਗਏ, ਹੁਣ ਜਾ ਕੇ ਅੱਗ ਬੁਝੀ ਹੈ। ਕਾਰਨ ਕੀ ਰਿਹਾ ਕਿ ਇੰਨੀ ਅੱਗ ਲੱਗਦੀ ਰਹੀ, ਚੱਲਦੀ ਰਹੀ, ਬੁਝ ਨਹੀਂ ਸਕੀ?
ਭਾਜੀ, ਇੱਕ ਤਾਂ ਸਾਈਡਾਂ ਦੇ ਨਾਲ ਦੀਵਾ ਦੂਜਾ ਛੱਤ ਤੱਕ ਨਾ, ਬੇਸਮੈਂਟ ਤੋਂ ਥੱਲੇ ਤੋਂ ਲੈ ਕੇ ਛੱਤ ਤੱਕ ਰੈਕ ਬਣੇ ਹੋਏ ਆ ਤੇ ਰੈਕਾਂ ਦੇ ਵਿੱਚ ਜਿਹੜਾ ਮਟੀਰੀਅਲ ਪਿਆ ਉਹ ਲਗਭਗ ਪਲਾਸਟਿਕ ਦਾ ਹੁੰਦਾ ਜਿੱਦਾਂ ਹਨਾ, ਉਹ ਜਿੱਦਾਂ ਢਲ ਜਾਂਦਾ, ਉਹ ਢਲ ਕੇ ਸ਼ੇਪ ਜਿਹੀ ਬਣਾ ਲੈਂਦਾ, ਉੱਪਰ ਨੀਚੇ ਪਾਣੀ ਨਹੀਂ ਜਾ ਪਾਉਂਦਾ। ਇੱਕ ਰੈਕ ਸੀਗੇ ਜਿਹੜੇ ਜਿਹੜੇ ਰੈਕ ਸੀਗੇ ਉਹ ਫਿਕਸ ਸੀਗੇ ਦੀਵਾਰ ਦੇ ਨਾਲ ਤੇ ਉਹਨਾਂ ਦੇ ਅੱਗੇ ਸਲਾਈਡਿੰਗ ਡੋਰ ਲੱਗਿਆ ਹੋਇਆ ਸੀ, ਉਹਦੇ ਕਰਕੇ ਵੀ ਸਾਨੂੰ ਪ੍ਰੋਬਲਮ ਆਈ, ਉਹਦੇ ਅੰਦਰ ਪਾਣੀ ਨਹੀਂ ਗਿਆ ਚੰਗੀ ਤਰ੍ਹਾਂ।
ਉਹ ਸ਼ਾਰਟ ਸਰਕਟ ਹੋਇਆ ਸੀ ਇਹ ਕਾਰਨ?
ਲੱਗਦਾ ਤਾਂ ਸ਼ਾਰਟ ਸਰਕਟ ਹੀ ਹੈ ਜੀ, ਗਰਮੀ ਵੀ ਜ਼ਿਆਦਾ ਹੈਗਾ, ਟੈਂਪਰੇਚਰ ਕਾਫੀ ਹੈਗਾ, ਬਾਕੀ ਸ਼ਾਰਟ ਸਰਕਟ ਹੋ ਸਕਦਾ।
ਗਰਮੀ ਕਰਕੇ, ਗਰਮੀ ਬਹੁਤ ਹੈ।
ਸ਼ਾਪ ਬੰਦ ਸੀ ਕੱਲ੍ਹ, ਅੱਗ ਜਿਹੜੀ ਜ਼ਿਆਦਾ ਲੱਗਣ ਦਾ ਕਾਰਨ ਇਹੀ ਸੀ, ਕੱਲ੍ਹ ਛੁੱਟੀ ਸੀਗੀ, ਸ਼ਾਪ ਬੰਦ ਸੀਗੀ ਇਹਨਾਂ ਦੀ ਤੇ ਇਹਨਾਂ ਨੂੰ ਵੀ ਆਂਢੀਆਂ ਗੁਆਂਢੀਆਂ ਨੇ ਸੂਚਨਾ ਦਿੱਤੀ ਹੈ ਕਿ ਤੁਹਾਡੇ ਚਿਮਨੀ ਦੇ ਵਿੱਚ ਧੂੰਆਂ ਨਿਕਲਦਾ ਪਿਆ ਤੇ ਇਹਨਾਂ ਨੇ ਆ ਕੇ ਦੇਖਿਆ ਅੱਗ ਲੱਗੀ ਸੀ।
ਇਸ ਤੋਂ ਇਲਾਵਾ ਕੋਈ ਪ੍ਰੀਕਾਸ਼ਨਸ ਕੋਈ ਵਰਤੇ ਗਏ ਸੀ ਕਿ ਪਹਿਲਾਂ ਹੀ ਜਿਹੜੇ ਸੀਗੇ ਕੋਈ ਵਾਰ ਫਾਇਰ ਸੇਫਟੀ ਦੇ ਆਪਸ਼ਨ ਪਹਿਲੇ ਰੱਖੇ ਹੁੰਦੇ ਨੇ, ਕਿਉਂਕਿ ਫਾਇਰ ਡਿਪਾਰਟਮੈਂਟ ਵੀ ਹੁਣ ਕਈ ਸ਼ੋਰੂਮਸ ਨੂੰ ਜਿਹੜਾ ਨੋਟਿਸ ਦੇ ਰਿਹਾ ਇਸ ਚੀਜ਼ ਨੂੰ ਲੈ ਕੇ ਕਿ ਪਹਿਲਾਂ ਆਪਣੀ ਪ੍ਰੀਕਾਸ਼ਨ ਕਰੋ, ਇਸ ਤੋਂ ਬਾਅਦ ਚਾਵਾਂਗੇ। ਪਹਿਲਾਂ ਸਾਨੂੰ ਫੋਨ ਕਰ ਦਿੱਤਾ ਜਾਂਦਾ, ਆਪਦੇ ਪ੍ਰੀਕਾਸ਼ਨ ਜਿਹੜੇ ਉਹ ਪਹਿਲਾਂ ਲਿੱਤੇ ਨਹੀਂ ਜਾਂਦੇ, ਐਨਓਸੀ ਵੀ ਲਿੱਤੇ ਨਹੀਂ ਜਾਂਦੀ।
ਹਾਂ, ਇਹ ਵੀ ਚੱਲ ਰਿਹਾ ਸੀ, ਜਿੱਦਾਂ ਹੁਣ ਸ਼ਹਿਰ ਦੇ ਵਿੱਚ ਇੱਕ ਸਰਵੇ ਕੀਤਾ ਹੈਗਾ, ਜਿਹੜੇ ਜਿਹੜੇ ਲੋਕਾਂ ਕੋਲੇ ਐਨ ਓ ਸੀ ਜਾਂ ਫਾਇਰ ਦੇ ਸੇਫਟੀ ਅਰੇਂਜਮੈਂਟ ਨਹੀਂ ਗੇ ਤਾਂ ਉਹਨਾਂ ਨੂੰ ਇੱਕ ਸਾਈਡ ਤੋਂ ਅਸੀਂ ਸਰਕਾਰੀ ਹੋਵੇ ਪ੍ਰਾਈਵੇਟ ਉਹ ਵੀ ਨੋਟਿਸ ਦੇ ਰਹੇ ਹਾਂ। ਤੇ ਬਾਕੀ ਇਹਦੇ ਵਿੱਚ ਅਰੇਂਜਮੈਂਟ ਹੈ ਨਹੀਂ ਸੀ ਫਾਇਰ ਸੇਫਟੀ ਦੇ ਤੇ ਇਹ ਵਰਤ ਵੀ ਨਹੀਂ ਸਕਦੇ ਸੀਗੇ, ਕਿਉਂਕਿ ਇਹਨਾਂ ਦੇ ਆਉਣ ਤੋਂ ਪਹਿਲਾਂ ਤਾਂ ਅੱਗ ਇੰਨੀ ਜ਼ਿਆਦਾ ਲੱਗੀ ਸੀਗੀ ਤੇ ਨਾਲ ਦੀ ਨਾਲ ਇੱਕ ਇੱਕ ਡੇਢ ਮਿੰਟ ਦਾ ਸਾਡਾ ਰਸਤਾ ਇੱਥੋਂ ਇੱਥੋਂ ਗੱਡੀ ਆਉਣ ਦਾ, ਸਾਡੀ ਗੱਡੀ ਵੀ ਨਾਲ ਹੀ ਪਹੁੰਚ ਗਈ ਹੈਗੀ ਇਹਨਾਂ ਦੇ।
ਫਿਲਹਾਲ ਦੇ ਲਈ ਕਿਉਂਕਿ ਅੱਗ ਤੇ ਕਾਬੂ ਪਾ ਲਿੱਤਾ ਗਿਆ ਜਿਹੜੀ ਜਾਣਕਾਰੀ ਮਿਲ ਰਹੀ ਹੈ, ਤੇ ਨਾਲ ਦੇ ਨਾਲ ਵੀਹ ਪੱਚੀ ਲੱਖ ਦਾ ਜਿਹੜੀ ਜਾਣਕਾਰੀ ਮਿਲ ਰਹੀ ਹੈ ਨੁਕਸਾਨ ਹਾਲੇ ਤੱਕ ਜਿਹੜੀ ਜਾਣਕਾਰੀ ਮਿਲ ਰਹੀ ਹੈ, ਅਨੁਮਾਨ ਲਾਇਆ ਜਾ ਰਿਹਾ ਕਿ ਹੋਇਆ, ਪਰ ਫਿਲਹਾਲ ਦੇ ਲਈ ਅੱਗ ਬੁਝਾ ਲਿੱਤੀ ਗਈ ਹੈ। ਬਾਰਾਂ ਘੰਟੇ ਤੋਂ ਵੱਧ ਦਾ ਸਮਾਂ ਅੱਗ ਬੁਝਾਉਣ 'ਚ ਜ਼ਰੂਰ ਲੱਗਿਆ, ਕਿਉਂਕਿ ਅੰਦਰ ਜਿਹੜਾ ਹੈਗਾ ਉਹ ਡੈਕੋਰੇਸ਼ਨ ਦਾ ਸਮਾਨ ਸੀਗਾ, ਪਲਾਸਟਿਕ ਸੀਗਾ, ਜਿਹਦੇ ਕਰਕੇ ਅੱਗ ਜਿਹੜੀ ਉਹ ਵੱਧਦੀ ਗਈ, ਪਰ ਕੰਟਰੋਲ ਜਿਹੜਾ ਹੈ ਉਹ ਕਾਫੀ ਲੰਬੇ ਸਮੇਂ ਤੱਕ ਪਾ ਜ਼ਰੂਰ ਲਿੱਤਾ ਗਿਆ। ਜੀ।
ਅੱਛਾ ਵਜ਼ਮ, ਬੇਸਮੈਂਟ ਨੂੰ ਤਾਂ ਅਸੀਂ ਦੇਖ ਪਾ ਰਹੇ ਹਾਂ ਤਸਵੀਰਾਂ ਦੇ ਵਿੱਚ ਕਿ ਧੂੰਆਂ ਹਾਲੇ ਨਿਕਲ ਰਿਹਾ ਹੈ, ਚਲੋ ਅੱਗ ਬੁਝਾ ਲਈ ਗਈ ਹੈ। ਕਿ ਉੱਪਰਲੀਆਂ ਜਿਹੜੀ ਫਲੋਰਸ ਨੇ ਉੱਥੇ ਕੀ ਕੁਝ ਕੰਸਟਰਕਸ਼ਨ ਹੈਗੀ ਹੈ, ਉਹਨੂੰ ਤਾਂ ਕੋਈ ਨੁਕਸਾਨ ਨਹੀਂ ਹੈ?
ਨਹੀਂ, ਕੰਸਟਰਕਸ਼ਨ ਉਹਨੂੰ ਕੋਈ ਕਿਸੇ ਤਰੀਕੇ ਦਾ ਨੁਕਸਾਨ ਨਹੀਂ ਹੈ, ਪਰ ਹਾਂ, ਕਿਉਂਕਿ ਅਫਸਰ ਨਾਲ ਨੇ, ਜਦ ਅੱਗ ਹੁੰਦੀ ਹੈ ਤਾਂ ਬਿਲਡਿੰਗ ਦਾ ਨੁਕਸਾਨ ਜ਼ਰੂਰ ਹੁੰਦਾ। ਬਿਲਡਿੰਗ ਫਿਲਹਾਲ ਦੇ ਲਈ ਸੇਫ ਹੈ ਹਾਲੇ?
ਬਿਲਡਿੰਗ ਠੀਕ ਹੈ ਜੀ, ਮਜ਼ਬੂਤ ਬਣੀ ਹੋਈ ਹੈ, ਕਰੈਕ ਵਗੈਰਾ ਨਹੀਂ ਆਏਗੇ ਬਿਲਡਿੰਗ ਦੇ ਵਿੱਚ। ਜਿੱਦਾਂ ਆਮ ਬਿਲਡਿੰਗਾਂ 'ਚ ਜਲਦੀ ਕਰੈਕ ਆ ਜਾਂਦੇ ਆ, ਪਰ ਇਹ ਠੀਕ ਬਣੀ ਹੋਈ ਹੈ, ਨਹੀਂ ਆਏਗੀ ਜ਼ਿਆਦਾ ਕਰੈਕ। ਅਸੀਂ ਹੁਣ ਅੰਦਰ ਜਾ ਕੇ ਪਾਣੀ ਦੇ ਵਿੱਚ ਖੜ੍ਹ ਕੇ ਅੱਗ ਬੁਝਾ ਕੇ ਆਏ ਹਾਂ। ਇੱਦਾਂ ਬਿਲਡਿੰਗ ਨੂੰ ਜ਼ਿਆਦਾ ਨੁਕਸਾਨ ਨਹੀਂ ਹੋਇਆ ਹੈਗਾ।
ਇਸ ਤੋਂ ਇਲਾਵਾ ਜਿਹੜੀ ਫਰਸਟ ਫਲੋਰ ਹੈ, ਗਰਾਊਂਡ ਫਲੋਰ ਕਹਿ ਲਈਏ, ਕਿਉਂਕਿ ਬੇਸਮੈਂਟ ਦੀ ਅਸੀਂ ਗੱਲ ਕरें ਅੱਗ ਲੱਗੀ ਹੈ, ਗਰਾਊਂਡ ਫਲੋਰ ਠੀਕ ਹੈ ਜਿਹੜੀ ਉਹਦੀ ਛੱਤ ਹੈ, ਕਿਉਂਕਿ ਕਹਿੰਦੇ ਕੱਚੀ ਹੋ ਜਾਂਦੀ ਕਈ ਵਾਰ।
ਗਰਾਊਂਡ ਫਲੋਰ ਸੇਫ ਹੈ ਜੀ। ਜਿਹੜਾ ਇਹਨਾਂ ਦਾ ਸਮਾਨ ਪਿਆ ਸੀ ਉਹਨਾਂ ਨੇ ਕੱਢ ਲਿਆ ਵਿੱਚੋਂ, ਹੈ ਨਾ, ਬਾਕੀ ਸਮਾਨ ਸਾਰਾ ਬਾਹਰ ਕੱਢ ਲਿਆ, ਬਾਕੀ ਸੇਫ ਹੈ ਗਰਾਊਂਡ। ਗਰਾਊਂਡ ਤੇ ਕੋਈ ਪ੍ਰੋਬਲਮ ਨਹੀਂ ਹੈਗੀ, ਬੇਸਮੈਂਟ ਦੀ ਮੇਨ ਪ੍ਰੋਬਲਮ ਹੈਗੀ।
ਫਿਲਹਾਲ ਦੇ ਲਈ ਜਿਹੜਾ ਹੈ ਗਰਾਊਂਡ ਫਲੋਰ ਵੀ ਸੇਫ ਹੈ, ਬੇਸਮੈਂਟ ਦੀ ਕੋਈ ਪ੍ਰੋਬਲਮ ਨਹੀਂ ਹੈ, ਕਿਸੇ ਤਰੀਕੇ ਕਰੈਕ ਨਹੀਂ ਆਏ, ਯਾਨੀ ਜਿਹੜੀ ਬਿਲਡਿੰਗ ਹੈ ਉਹ ਠੀਕ ਬਣੀ ਹੋਈ ਸੀ, ਇਸ ਕਰਕੇ ਇਹ ਬਚਾਅ ਜ਼ਰੂਰ ਹੋ ਗਿਆ ਬਿਲਡਿੰਗ ਦਾ। ਪਰ ਫਿਲਹਾਲ ਦੇ ਲਈ ਅੱਗ ਤੇ ਜਿਹੜੀ ਕਾਬੂ ਪਾ ਲਿੱਤੀ ਗਈ ਹੈ, ਹਾਲਾਂਕਿ ਨੁਕਸਾਨ ਜਿਹੜਾ ਹੈ ਉਹ ਲੱਖਾਂ ਦਾ ਜ਼ਰੂਰ ਹੋਇਆ ਜੀ।
ਬਹੁਤ ਸ਼ੁਕਰੀਆ ਬਜ਼ਮ, ਇਹ ਜਾਣਕਾਰੀ ਸਾਡੇ ਤੱਕ ਸਾਂਝੀ ਕਰਨ ਦੇ ਲਈ। ਸੋ ਮੋਹਾਲੀ ਦੇ ਫੇਜ਼ ਛੇ ਦਾ ਇਹ ਮਾਮਲਾ ਹੈ, ਜਿੱਥੇ ਬੇਸਮੈਂਟ ਦੇ ਵਿੱਚ ਜੋ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਜੋ ਡੈਕੋਰੇਸ਼ਨ ਦਾ ਜੋ ਸਮਾਨ ਸੀ ਉਹ ਕੁਝ ਇੱਥੇ ਪਿਆ ਸੀ ਔਰ ਉਹ ਸਮਾਨ ਦਾ ਵੀ ਕੁਝ ਹੱਦ ਤੱਕ ਨੁਕਸਾਨ ਤਾਂ ਜ਼ਰੂਰ ਹੋਇਆ, ਪਰ ਫਿਲਹਾਲ ਗਿਆਰਾਂ ਬਾਰਾਂ ਘੰਟੇ ਦੇ ਬਾਅਦ ਇਸ ਅੱਗ ਤੇ ਕਾਬੂ ਪਾ ਲਿਆ ਗਿਆ। ਔਰ ਜਿੱਥੇ ਤੱਕ ਬਿਲਡਿੰਗ ਦੀ ਗੱਲ ਕਰੀਏ ਤਾਂ ਬਿਲਡਿੰਗ ਫਿਲਹਾਲ ਸੇਫ ਹੈ, ਜਿਵੇਂ ਕਿ ਮੇਰੇ ਸਹਿਯੋਗੀ ਜ਼ਿਕਰ ਵੀ ਕਰ ਰਹੇ ਸੀ, ਜੋ ਫਾਇਰ ਬ੍ਰਿਗੇਡ ਦੇ ਆਫੀਸਰ ਆ ਉਹ ਜ਼ਿਕਰ ਕਰ ਰਹੇ ਸੀ ਕਿ ਬਿਲਡਿੰਗ ਫਿਲਹਾਲ ਸੇਫ ਹੈ, ਬਿਲਡਿੰਗ ਨੂੰ ਫਿਲਹਾਲ ਕੋਈ ਨੁਕਸਾਨ ਨਹੀਂ ਹੈ।